ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ। ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ ਪੀ I L ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ 'ਚੋਂ ਕਿ ਜਿਹੜੇ ਅੱਜ ਚਾਰ ਸੌ ਪਚਾਸੀ ਜਾਂ ਤੇਰਾਂ ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ। ਫਿਰ ਜੇ ਖਬਰਾਂ ਲਵਾਉਣੇ ਦਸ ਹਜ਼ਾਰ ਨੂੰ ਦਿੰਦੇ ਆਪਾਂ, ਤੇ ਕੋਰਟ ਚੋਂ ਕਲੀਅਰ ਹੈ, ਕੋਈ ਕੋਰਟ 'ਚ ਤਾਂ ਨਹੀਂ ਕੋਈ ਇਦਾਂ ਦਾ ਪੰਗਾ। ਉਹ ਕੱਲ ਨੂੰ ਤੁਸੀਂ ਦਫ਼ਤਰ ਜਾਣ ਦੀ ਬਜਾਏ ਵਕੀਲ ਦੇ ਦਫ਼ਤਰ 'ਚ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਫਿਰ ਸਟੇ ਸਟੇ ਲੱਗ ਗਈ ਜਾਂ ਕਿਸੇ ਨੇ ਪੀ I L ਪਾਤੀ। ਸੋ ਇਸ ਕਰਕੇ ਕਲੀਅਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਅੱਜ ਪੰਜਾਹ ਹਜ਼ਾਰ ਤੇ ਪਹੁੰਚ ਗਏ ਕਿ ਜਿਨ ਜਿਨ੍ਹਾਂ ਨੂੰ ਜਿਹੜੇ ਕਲੀਅਰ ਨੇ ਉਹਨਾਂ ਨੂੰ ਤਾਂ ਨੌਕਰੀਆਂ ਦੇਈਏ ਨਾ। ਸੋ ਅੱਜ ਇਹ ਵੀ ਗੱਲ ਮੈਂ ਕਹਿਣਾ ਚਾਹੂੰਗਾ, ਦੇਖੋ ਨਾ ਕਿਸੇ ਦਾ ਪੈਸਾ ਲੱਗਿਆ, ਨਾ ਕਿਸੇ ਦੀ ਸਿਫਾਰਿਸ਼ ਹੈ, ਤੁਸੀਂ ਆਪ ਹੀ ਦੱਸਿਆ। ਹੁਣ ਤੁਸੀਂ ਵੀ ਡਿਸੀਜਨ ਮੇਕਿੰਗ ਚੇਅਰ ਤੇ ਬੈਠੋਗੇ, ਜਿਹੜੇ ਤੁਹਾਡੇ ਕੋਲੇ ਆਉਣਗੇ ਉਹ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਆਉਣਗੇ, ਅਰਦਾਸ ਕਰਕੇ ਆਉਣਗੇ, ਮੰਦਿਰ ਜਾ ਕੇ ਆਉਣਗੇ, ਮਸਜਿਦ ਜਾ ਕੇ ਆਉਣਗੇ, ਜਿੱਥੇ ਵੀ ਪੂਜਦੇ ਨੇ, ਨਾਲੇ ਵੀ ਕਹਿਣਗੇ, ਦੁਆ ਕਰਨਗੇ, ਅਰਦਾਸ ਕਰਨਗੇ ਕਿ ਪ੍ਰਮਾਤਮਾ ਜਿਹਦੇ ਕੋਲ ਅੱਜ ਚੱਲੇ ਆ ਤੇਰਾ ਹੀ ਬੰਦਾ ਹੋਵੇ, ਬਸ ਭਲਾ ਮਾਨਸ, ਮੇਰਾ ਅੱਜ ਕੰਮ ਬਣ ਜੇ, ਸਾਡੀ ਕਬੀਲਦਾਰੀ ਲੀਹ ਤੇ ਚੜ ਜਾਊਗੀ। ਤੇ ਜੇ ਤਾਂ ਤੁਸੀਂ ਉਹਨੂੰ ਵਧੀਆ ਵਧੀਆ ਤਰੀਕੇ ਨਾਲ ਡੀਲ ਕਰ ਲਿਆ ਵੀ ਕੋਈ ਗੱਲ ਨਹੀਂ ਬਜ਼ੁਰਗੋ, ਕੋਈ ਨਹੀਂ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਆਪੇ ਠੀਕ ਕਰ ਦੇਣਾ, ਤੁਸੀਂ ਇੱਥੇ ਬੈਠੋ ਪਾਣੀ ਪੀਓ, ਮੈਂ ਆਪੇ ਇੱਥੋਂ ਕਰਾਉਣਾ ਠੀਕ। ਫਿਰ ਤਾਂ ਰੱਬ ਦੀਆਂ ਦੁਆਵਾਂ ਤੁਸੀਂ ਲੈ ਲੀਆਂ। ਉਹ ਜਾ ਕੇ ਬੰਦਾ ਫਿਰ ਜਾਂਦਾ ਹੋਇਆ ਗੁਰਦੁਆਰੇ ਜਾਊਗਾ, ਤੇਰਾ ਹੀ ਬੰਦਾ ਸੀ, ਇਹਦੇ ਪਰਮਾਤਮਾ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਤੇ ਜੇ ਕਹਤਾ ਉਹ ਬਾਬਾ ਕੀ ਰੋਜ਼ ਬੁੱਧਵਾਰ ਨੂੰ ਮੂੰਹ ਚੱਕ ਕੇ ਆ ਜਾਣਾ, ਚਾਹ ਬਾਜਾ ਤੇਰਾ ਕੰਮ ਨਹੀਂ ਹੁੰਦਾ, ਫਿਰ ਸਮਝ ਲਓ ਤੁਸੀਂ ਰੱਬ ਦੀਆਂ ਦੁਆਵਾਂ ਮੋੜਤੀਆਂ। ਔਰ ਦੁਆਵਾਂ ਦੀ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ।